ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਫਨੀ ਕਮੈਂਟਾਂ ਵਾਲੀ ਵੀਡੀਓ, ਜੋ ਕਿ ਬਹੁਤ ਹੀ ਘੈਂਟ ਹੋਣ ਵਾਲੀ ਆ। ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਲੰਮਾ ਇੰਜ ਪਿਆ ਜਿੱਦਾਂ ਤੀਰ ਟਿਕਾਣੇ ਦੀ ਜਗ੍ਹਾ ਇਹਦੀ ਚਿੱਤੜਾਂ 'ਚ ਵੜ ਗਿਆ ਹੁੰਦਾ। ਟਿਕਾਣਾ ਪਤਾ ਨਹੀਂ ਲੱਗਾ ਬਾਈ ਨੂੰ। ਤੀਰ ਬੈਕ ਮਾਰ ਗਿਆ। ਤੀਰ ਦੇਖਿਆ ਨਹੀਂ ਵੱਜਦਾ, ਪਾਗਲ ਜਿਹਾ ਐਵੇਂ ਲੰਮਾ ਪੈ ਗਿਆ। ਜਿਉਣਾ ਮੋੜ ਤਿਆਰ ਹੋਈ ਜਾਂਦਾ। ਤੀਰ ਆਪਦੇ ਚਿੱਤੜਾਂ 'ਚ ਮਾਰ ਲਿਆ ਈ। ਮੈਨੂੰ ਲੱਗਦਾ ਸਾਹਿਬਾਂ ਨੇ ਮਿਰਜ਼ਾ ਇਸ ਕਰਕੇ ਮਰਵਾਇਆ ਸੀ। ਸਾਡੇ ਪਿੰਡ ਵੀ ਇੱਕ ਬੰਦਾ ਸੀ, ਏਦਾਂ ਗਮ ਵਿੱਚ ਪੀਂਦਾ ਸੀ, ਉਹ ਪਰਸੋਂ ਉਹਦਾ ਭੋਗ ਆ। ਕੀੜੇ ਪੈਣਗੇ, ਟੁੱਟ ਪੈਣੀ ਆ, ਜਿਹਨੇ ਮਾਪਿਆਂ ਦਾ ਸ਼ੋਲ ਛਬੀਲਾ ਗੱਭਰੂ ਨਸ਼ੇ ਤੇ ਲਾਤਾ। ਵੀਡੀਓ ਦੇ ਚੱਕਰ 'ਚ ਕੰਧ 'ਚ ਫੋਟੋ ਨਾ ਲਵਾ ਲਈਂ। ਤਾਰੂ ਦੀ ਬਜਾਏ ਜੇ ਪੈਸੇ ਹੱਥ ਆਏ ਤਾਂ ਦੰਦਾਂ ਸੈੱਟ ਲਵਾ ਲਾ। ਨਿਆਣੀ ਉਮਰੇ ਇਸ਼ਕ ਕਰ ਬੈਠਾ ਜ਼ਾਲਮਾ। ਇਸੇ ਕਰਕੇ ਮੈਂ ਆਪਣੇ ਭਾਪੇ ਨੂੰ ਟੱਚ ਮੋਬਾਈਲ ਫੋਨ ਨਹੀਂ ਦਿੱਤਾ। ਨਾ ਰੋ ਯਾਰ, ਹਲੇ ਉਮਰ ਕੀ ਆ, ਸਾਰੀ ਜ਼ਿੰਦਗੀ ਪਈ ਆ। ਜੇ ਮੈਂ ਪੰਜਾਬ ਹੁੰਦਾ, ਹੜ੍ਹ 'ਚ ਰੁੜ੍ਹ ਜਾਣਾ ਸੀ। ਮੇਰੇ ਤਾਂ ਅੱਗੇ ਪੱਥਰੀ ਆ, ਵੀਡੀਓ ਦੇਖ ਕੇ ਦਰਦ ਹੋਣ ਲੱਗ ਗਿਆ। ਇਹ ਸਾਰਾ ਆਈਫੋਨ ਦਾ ਕਮਾਲ ਆ। ਹੜ੍ਹ ਬਹੁਤ ਆਏ, ਮੈਂ ਚੱਲਿਆ ਡੁੱਬਣ, ਬਾਏ ਬਾਏ। ਅਸੀਂ ਤਾਂ ਬਸ ਦੁਨੀਆ ਤੇ ਅੰਨ ਪਾੜਨ ਆਏ ਆਂ ਬਸ। ਕਾਲਾ ਜਾਦੂ ਜਾਣਦਾ ਤਾਈਓ ਅਗਲੇ ਕੋਲ ਆ। ਕਿਸਮਤ ਸਾਡੀ ਲਿਖੀ ਰੱਬ ਨੇ ਕੱਚੀ ਪੈਨਸਲ ਨਾਲ। ਜੈਜੀ ਬੀ ਨਾ ਨਾ ਐਵੇਂ ਹੀ। ਇੱਕ ਜਗ੍ਹਾ ਬੈਠ ਕੇ ਦੱਸ ਮੇਰਾ ਵੀਰ, ਕੀ ਗੱਲ ਆ? ਬਾਈ, ਕਿਸੇ ਚੰਗੇ ਡਾਕਟਰ ਨੂੰ ਦਿਖਾ, ਤੇਰੇ ਜੜ 'ਚ ਕੀੜਾ ਹੈਗਾ। ਜੈਜੀ ਬੀ ਨਾ ਨਾ ਆ ਛੀ ਛੀ। ਜਾਪਾਨੀ ਖੁਸਰਾ। ਵੀਰ ਜੀ, ਤੁਸੀਂ ਥੋੜ੍ਹੇ ਜਿਹੇ ਭੈਣ ਜੀ ਹੋ ਨੀ। ਪਿੱਛੇ ਵਾਲੇ ਨੂੰ ਚੂੜੀਆਂ ਨਹੀਂ, ਸੰਗਲ ਪਾਓ, ਕਰਦੀ ਕੀ ਅਫਰੀਕਨ ਮੱਝ। ਨਾਲ ਕਿਹੜਾ ਸਲੇਡਾ ਲਈ ਫਿਰਦੀ ਆ? ਆਹ ਕਿਹੜਾ ਜਾਨਵਰ ਨਾਲ ਰਲਾ ਰੱਖਿਆ?
ਬੰਨ੍ਹ ਲੱਗ ਗਏ ਸੋਨੀਆ ਗਾਂਧੀ ਹੋਣਾਂ ਦੇ ਕੋਲ। ਨਹੀਂ, ਭੁਲੇਖਾ ਲੱਗ ਗਿਆ, ਚਲੋ ਕੋਈ ਗੱਲ ਨਹੀਂ।
ਸੋਨੀਆ ਗਾਂਧੀ ਕਿੱਦਣ ਕਹੋ, ਕਿੱਦਣ ਕਹੋ। ਭੈਣ ਦਿਆ ਯਾਰਾ, ਕੀ ਕਹੀ ਜਾਨਾ ਵਾ?
ਤੇ ਯਾਰ ਇੱਥੇ ਕੋਈ ਤੋੜਾ ਦਓ ਤੇ ਕੋਈ ਏਡੀ ਵੱਡੀ ਗੱਲ ਨਹੀਂ ਹਰੀ, ਮੈਂ ਪੁੱਛਣ ਆਇਆ ਕੀ।
ਇਹਨੂੰ ਕਹਿੰਦੇ ਕੰਜਰ ਨੂੰ ਕੰਜਰ ਵੱਲ ਪੈਣ ਕੇ ਮਿਲਦਾ। ਦੰਦ ਕੱਢਦਾ ਹੁਣ ਹਰਾਮਜ਼ਾਦਾ।
ਕਹਿੰਦਾ ਵੀ ਫਿਰ ਇਹ ਮੁੱਕੀਆਂ ਭੁੱਲ ਹੀ ਗਿਆ, ਦੁਬਾਰਾ ਬੋਲਣਾ। ਕਹਿੰਦਾ
ਐਵੇਂ ਤਾਂ ਸੋਨੂ ਸੀਤੋ ਵਾਲਾ ਨਹੀਂ ਕਰਦਾ। ਵੀਰੇ ਹੋਣਾਂ ਦੀ ਕੋਈ ਗਲਤੀ ਨਹੀਂ, ਪਿੱਛੋਂ ਮਾਲ ਹੀ ਤੇਜ਼ ਆ।
ਗੱਲੋਂ ਚੌੜਾ ਹੋਇਆ ਫਿਰਦਾ ਵੀਰੇ, ਜਦੋਂ ਘਰੋਂ ਨਿਕਲਦੇ ਆ ਨਾ ਪਤਾ ਫੇਰ ਲੱਗਦਾ, ਫੇਰ ਭੁੱਲ ਗਿਆ।
ਉਹ ਕੰਜਰੋ, ਜੇ ਕਿਤੇ ਜਾਣਾ ਹੋਇਆ ਤਾਂ ਮਾਲ ਘੱਟ ਖਾ ਲਿਆ ਕਰੋ। ਇਸ ਦੀ ਗਲਤੀ ਨਹੀਂ ਕੋਈ ਬਾਈ, ਮਾਲ ਹੀ ਤੇਜ਼ ਆ ਗਿਆ ਇਸ ਵਾਰ। ਭੁੱਲ ਹੋ ਰਿਹਾ ਸਾਲੀ, ਸ਼ਰਮ ਮੈਨੂੰ ਆਈ ਜਾਂਦੀ ਆ। ਧਿਆਨ ਨਾਲ ਜਾਇਓ ਮੇਰਾ ਵੀਰ, ਮੇਰੇ ਵੱਲੋਂ ਡੀਜ਼ਲ ਦੀ ਸੇਵਾ। ਬਾਈ, ਟਰੈਕਟਰ ਨੂੰ ਕੁਝ ਹੋ ਨਾ ਜਾਵੇ। ਮਿਊਜ਼ਿਕ ਸਿਸਟਮ ਨਾ ਭਿੱਜੇ, ਟਰੈਕਟਰ ਭਾਵੇਂ ਚੱਪਲਾਂ ਵਾਂਗ ਤੈਰੇ। ਬਾਈ, ਸਪੀਕਰ ਨਾ ਭਿੱਜ ਜਾਣ, ਪੂਰੀ ਸੇਫਟੀ ਨਾਲ ਜਾਈਂ। ਸਾਡੇ ਇਲਾਕੇ ਵੀ ਆਇਓ ਵੀਰ। ਅੰਕਲ, ਨੱਚਦਾ ਤੂੰ ਐ, ਸ਼ਰਮ ਮੈਨੂੰ ਆਈ ਜਾਂਦੀ ਆ। ਬਹੁਤ ਵਧੀਆ ਵੀਡੀਓ ਬਾਈ, ਅੱਗੇ ਤੋਂ ਨਾ ਬਣਾਈਂ। ਕੀ ਕਹਿੰਦਾ ਡਾਕਟਰ, ਕਦੋਂ ਤੱਕ ਠੀਕ ਹੋ ਜੂ?
ਆਪਣੇ ਵੱਲੋਂ ਬਾਈ ਦੇ ਉਹ ਕੋਈ ਝਗੜਾ ਨਹੀਂ, ਲੜਾਈ ਨਹੀਂ ਹੋਈ ਨਹੀਂ ਆਪਣੇ ਵੱਲੋਂ।
ਜੇ ਸੁਲਾਹ ਨਾ ਹੁੰਦੀ, ਮੋਦੀ ਤੱਕ ਗੱਲ ਜਾਣੀ ਸੀ। ਦੋ ਮੱਛਰ ਬਦਮਾਸ਼ ਇੱਕ ਹੋ ਗਏ।
ਬਾਈ, ਅਸੀਂ ਮੇਰਾ ਵੱਡਾ ਭਰਾ ਹੈ ਤੇ ਭਰਾ ਵਾਂਗੂ ਹੀ ਅਸੀਂ ਵਰਤਦੇ ਹੀ ਰਵਾਂਗੇ ਤੇ ਵਰਤਦੇ ਹਾਂ।
ਦੁਨੀਆ ਖਤਰੇ ਵਿੱਚ ਆ ਹੁਣ, ਗੈਂਗਸਟਰ ਦੋ ਸੁੱਖਾ ਕਾਹਲੋਂ ਆਪਸ ਵਿੱਚ ਮਿਲ ਗਏ। ਰੋਜ਼ ਸੁਲਾਹ ਕਰ ਲੈਂਦੇ ਤੁਸੀਂ ਸਾਲਿਓ, ਘਰ ਜਾ ਕੇ ਫੇਰ ਇਹਨੇ ਬਦਲ ਜਾਣਾ। ਮਿਸ ਪੂਜਾ ਵਰਗੀ ਆ। ਪਰਾਤ ਹੈ ਨਹੀਂ ਸੀ ਜੀ। 1984 ਮਾਡਲ, ਪਹਿਲਾਂ ਚਾਹ ਡੱਫ ਲੈ। ਚਾਹ ਦਾ ਕੌਲਾ ਵੇਖ ਕਿਵੇਂ ਭਰਿਆ ਇਹਨੇ, ਬੱਠਲ ਭਰੀ ਬੈਠੀ ਆ ਚਾਹ ਦਾ। ਸਾਡੇ ਵੀ ਹੈਗਾ ਇਹੋ ਜਿਹਾ ਕੌਲਾ।
ਬੰਨ੍ਹ ਲੈ ਕੇ ਆਏ ਆ, ਦੇਖੋ। ਬੰਨ੍ਹ, ਬੰਨ੍ਹ, ਲੱਗ ਜਾ।
ਹੁਣ ਪੰਜਾਬ ਬਚ ਜਾਣਾ ਬਾਈ। ਥੋੜ੍ਹਾ ਜਿਹਾ ਅੱਗੇ ਲਗਾਓ, ਇੱਥੇ ਪਾਣੀ ਘੱਟ ਆ। ਬੌਲਦ ਗੁਰੂ ਨਾਨਕ ਦਾ ਸ਼ਾਹ ਸ਼ਾਹ ਤੇਰੀ ਦੀ।
ਲੱਗ ਗਿਆ, ਲੱਗ ਗਿਆ।
ਤੁਰਦਾ ਫਿਰਦਾ ਬੰਨ੍ਹ। ਚਲੋ ਤੁਹਾਡਾ ਪਾਸਾ ਤਾਂ ਸੇਫ ਆ ਹੁਣ। ਉਸਤਾਦ ਜੀ, ਹੱਗ ਹੱਗ ਕੇ ਨੱਚੋ। ਕੋਈ ਬਾਹਲਾ ਸ਼ੌਕੀਨ ਆ ਹੱਗਣ ਦਾ। ਟੱਟੀ ਵੀ ਨੱਚਦੀ ਆਊਗੀ ਹੁਣ ਤਾਂ।
ਲੀਂਡਾ ਵੀ ਜਗਮਗ ਕਰਦਾ ਨਿਕਲੂ ਮੋਰੀ ਚੋਂ। ਨੱਚਦਾ ਨੱਚਦਾ ਹੱਗ ਵੀਰ ਚਾੜ੍ਹ ਦੇ ਕੰਧਾਂ ਲੀਂਡੀਆਂ ਦੇ।
ਕੀ ਗੱਲ ਹੈ ਸਰਦਾਰਾ, ਤੂੰ ਬੜਾ ਗੁੱਸੇ 'ਚ ਹੈ?
ਕੀ ਗੱਲ ਏ ਸਰਦਾਰਾ, ਬੜੇ ਗੁੱਸੇ 'ਚ ਲੱਗਦਾ? ਬੱਬੂ ਵੀਰ, ਇਹਦੇ ਤੋਂ ਮਾਈਕ ਫੜੋ।
ਕਿਸ਼ਨੇ ਨੂੰ ਕਾਲੇ ਪਾਣੀ ਭੇਜਣ ਵਾਲਾ ਡੋਗਰ ਸੀ, ਡੋਗਰ।
ਭੋਗ ਤੋਂ ਬਾਅਦ ਵਾਲੇ ਕਲਾਕਾਰ। ਮਾਲ ਤੇਜ਼ ਛਕਿਆ ਲੱਗਦਾ। ਕਾਹਨੂੰ ਇਹਨੇ ਛਾਤੀ 'ਚ ਲੱਤਾਂ ਖਾਊ ਪੱਕਾ। ਜਾਪਾਨੀ ਮੁੱਛਾਂ ਵਾਲਾ। ਮੁੱਛਾਂ ਦਾੜ੍ਹੀ ਨਾਲ ਅਟੈਕ ਕਰਦੀ ਆ ਏ। ਕੰਜਰ ਡਰਾਮੇ ਕਰਦਾ ਏ ਤਾਂ। ਸਾਲਾ ਪੇਪੜਾ ਜਿਹਾ ਕਰਦਾ ਕੀ ਆ? ਜਾਂ ਵੀਡੀਓ ਬਣਾ ਲਾ ਜਾਂ ਫਿਰ ਮੂੰਹ ਪੂੰਝ ਲਾ।
ਦੁਨੀਆ ਵੇਖ ਵੇਖ ਕੇ ਸੜਦੀ, ਜੱਟ ਦੀ ਮੁੱਛ ਡਬਲਯੂ ਵਰਗੀ ਆ।
ਭੈਣ ਕੱਢਤੀ ਚੰਗੇ ਭਲੇ ਗਾਣੇ ਦੀ। ਮੈਨੂੰ ਲੱਗਿਆ ਜਸਵਿੰਦਰ ਬਰਾੜ ਲੋਕਾਂ ਦੀਆਂ ਗਾਲਾਂ ਖਾ ਕੇ ਮੋਟੀ ਹੋ ਗਈ। ਹੈਗੀਆਂ ਕਿ ਮਾਰਤੀਆਂ ਦਰਸ਼ਕਾਂ ਨੇ।
ਚਾਹੇ ਗਰਮੀ ਚਾਹੇ ਸਰਦੀ, ਤੜਕੇ ਉੱਠ ਕੇ ਚੱਪਦਾ ਛੋਲੇ ਨੀ, ਬੰਬੀਹਾ ਬੋਲੇ ਬੋਲੇ ਨੀ।
ਜਗਰਾਤਾ ਵਰਜਨ ਬੰਬੀਹਾ। ਆਪ ਨੂੰ ਸ਼ਰਮ ਆਉਣ ਲੱਗ ਗਈ ਇਹਨੂੰ ਦੇਖ ਕੇ। 300 ਰੁਪਏ ਦਿਹਾੜੀ ਦੇ ਹਿਸਾਬ ਨਾਲ ਮਿਲ ਜਾਂਦੀਆਂ ਏ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਕਿੱਦਾਂ ਲੱਗੀ ਵੀਡੀਓ। ਬਾਕੀ ਜੇ ਤੈਨੂੰ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਮੇਰਾ ਚੈਨਲ ਗਰੋ ਹੋ ਸਕੇ। ਬਸ ਤੁਹਾਡੇ ਵਾਸਤੇ ਮੈਂ ਇਦਾਂ ਦੀ ਵੀਡੀਓ ਲੈ ਕੇ ਆਉਂਦਾ ਰਹੂੰਗਾ। ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much, guys.